SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਾਹਿਬ, ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਹੁਣ ਤਾਂ ਸਾਬਕਾ ਹੀ ਕਹਿ ਸਕਦੇ ਹਾਂ, ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਰਾਂ ਦੀ, ਉਹਨਾਂ ਨੇ ਅਸਤੀਫਾ ਦਿੱਤਾ ਤੇ ਅਸਤੀਫਾ ਮਨਜ਼ੂਰ ਵੀ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਭਾਰਤੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਚੱਲ ਰਹੇ ਸੈਸ਼ਨ ਦੇ ਵਿੱਚ ਕਿਸੇ ਉਪ ਰਾਸ਼ਟਰਪਤੀ ਨੇ, ਯਾਨੀ ਕਿ ਰਾਜ ਸਭਾ ਦੇ ਸਭਾਪਤੀ ਨੇ ਅਸਤੀਫਾ ਦਿੱਤਾ ਹੋਵੇ ਤੇ ਉਹਦਾ ਅਸਤੀਫਾ ਮਨਜ਼ੂਰ ਹੋ ਜੇ। ਇਹ ਭਾਰਤੀ ਇਤਿਹਾਸ ਦੇ ਵਿੱਚ ਫਸਟ ਟਾਈਮ ਹੋਇਆ। ਕਾਰਨ ਕੀ ਹੈ? ਉਹਨਾਂ ਨੇ ਤਾਂ ਆਪਦੇ ਅਸਤੀਫੇ ਦੇ ਵਿੱਚ ਇਹ ਗੱਲ ਕਹੀ ਹੈ ਜੀ ਕਿ ਸਿਹਤ ਦੇ ਕਾਰਨ ਮੈਂ ਸਿਹਤ ਦੇ ਵੱਲ ਪਹਿਲ ਦੇਣੀ ਚਾਹੁੰਦਾ, ਇਸ ਕਰਕੇ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਇਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਹੁਣ ਇਹ ਸਾਬਕਾ ਹੋ ਗਏ ਆ। ਵਿਰੋਧੀ ਇਹ ਗੱਲ ਕਹਿੰਦੇ ਜੀ ਗੱਲ ਇਕੱਲੀ ਸਿਹਤ ਦੀ ਨਹੀਂ, ਗੱਲਾਂ ਵਿੱਚੋਂ ਕਈ ਹੋਰ ਵੀ ਆ ਜਿਨ੍ਹਾਂ ਦੇ ਵੱਲ ਗੌਰ ਬੀਜੇਪੀ ਚਾਹੁੰਦੀ ਹੈ ਜੀ ਨਾ ਹੋਵੇ, ਪਰ ਉਹਦਾ ਇਹਦਾ ਐਨਾਲਿਸਿਸ ਹੋਣਾ ਚਾਹੀਦਾ। ਵਿਰੋਧੀ ਇਹ ਗੱਲ ਕਹਿੰਦੇ ਵੀ ਭਾਈ ਉਹ ਕਾਰਨ ਅਸਲ ਕਿਹੜੇ ਆ, ਕਿਉਂਕਿ ਕੁਝ ਦਿਨ ਪਹਿਲਾਂ ਤਾਂ ਇਹ ਕਹਿ ਕੇ ਹਟੇ ਸੀਗੇ ਜਗਦੀਪ ਧਨਖੜ ਇੱਕ ਪ੍ਰੋਗਰਾਮ ਦੇ ਵਿੱਚ ਕਿ ਮੈਂ 2027 ਤੱਕ ਆਪਦਾ ਅਹੁਦਾ, ਆਪਦਾ ਕਾਰਜਕਾਲ ਪੂਰਾ ਕਰੂੰਗਾ। ਅਚਾਨਕ ਇਹ ਕੀ ਹੋ ਗਿਆ? ਅਸਲ ਦੇ ਵਿੱਚ ਮੰਨਿਆ ਇਹ ਜਾ ਰਿਹਾ ਜੀ ਕਿ ਇਹ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਿਰਪਾ ਦੇ ਨਾਲ ਹੀ ਇਸ ਕੁਰਸੀ ਦੇ ਉੱਤੇ ਬੈਠੇ ਸੀ। ਦੇਸ਼ ਦੇ ਵਿੱਚ ਦੂਜਾ ਇਹ ਸਭ ਤੋਂ ਵੱਡਾ ਅਹੁਦਾ, ਪਹਿਲੇ ਨੰਬਰ ਤੇ ਰਾਸ਼ਟਰਪਤੀ, ਫਿਰ ਉਪ ਰਾਸ਼ਟਰਪਤੀ, ਫਿਰ ਪ੍ਰਧਾਨ ਮੰਤਰੀ ਆਉਂਦੇ ਆ। ਤੇ ਕਹਿੰਦੇ ਜੀ ਕਿ ਪ੍ਰਧਾਨ ਮੰਤਰੀ ਦੇ ਨਾਲ ਇਹਨਾਂ ਦੀ ਟਿਊਨਿੰਗ ਮੇਲ ਖਾਣੋਂ ਹਟ ਗਈ ਸੀ। ਤੇ ਅਗਲੀ ਗੱਲ ਇਹ ਹੈ ਜੀ ਕਿ ਇਹ ਕੁਝ ਕਿ ਇਹੋ ਜਿਹੇ ਫੈਸਲੇ ਵੀ ਕਰ ਰਹੇ ਸੀ ਜਿਹੜੇ ਕਿ ਬੀਜੇਪੀ ਨੂੰ, ਖਾਸ ਕਰਕੇ ਪ੍ਰਧਾਨ ਮੰਤਰੀ ਨੂੰ ਮਨਜ਼ੂਰ ਨਹੀਂ ਸੀ। ਇਸੇ ਕਰਕੇ ਉਹਨਾਂ ਨੇ ਇਹ ਸੁਨੇਹਾ ਪਹੁੰਚਾਇਆ ਵੀ ਭਾਈ ਤੁਸੀਂ ਅਸਤੀਫਾ ਦੇ ਦਿਓ। ਜੇ ਇਹ ਮੰਨ ਲਓ ਅਸਤੀਫਾ ਨਾ ਦਿੰਦੇ ਤਾਂ ਉਹਨਾਂ ਨੇ ਪਲਾਨ ਬੀ ਵੀ ਤਿਆਰ ਰੱਖਿਆ ਸੀ। ਪਲਾਨ ਬੀ ਦੇ ਵਿੱਚ ਇਹ ਹੁੰਦਾ ਵੀ ਰਾਜ ਸਭਾ ਦੇ ਵਿੱਚ VOTING ਕਰਵਾ ਲਓ ਤੇ VOTING ਦੇ ਆਧਾਰ ਦੇ ਉੱਤੇ ਵੀ ਭਾਈ ਸਾਨੂੰ ਇਹ ਸਪੀਕਰ ਮਨਜ਼ੂਰ ਨਹੀਂ ਆ ਤੇ ਇਸ ਆਧਾਰ ਦੇ ਉੱਤੇ ਉਹਨੂੰ ਕੱਢ ਕੇ ਬੰਦੇ ਨੂੰ ਪਰੇ ਮਾਰਦੇ ਆ। ਪਰ ਇਹਨਾਂ ਨੇ ਪਲਾਨ ਬੀ ਦੇ ਵਿੱਚ ਹੀ ਕਾਮਯਾਬੀ ਹਾਸਲ ਕਰ ਲਈ। ਅਸਤੀਫਾ ਦੇਣ ਨੂੰ ਕਿਹਾ ਸੀ, ਅਸਤੀਫਾ ਉਹਨਾਂ ਨੇ ਦੇਤਾ ਤੇ ਗੱਲ ਵਰਤਮਾਨ ਤੋਂ ਸਾਬਕਾ ਤੇ ਆ ਗਈ ਆ। ਸੋ ਜਗਦੀਪ ਧਨਖੜ ਹੋਰਾਂ ਦੇ ਇਸ ਤਰੀਕੇ ਨਾਲ ਚਲੇ ਜਾਣਾ ਤੇ ਜਗਦੀਪ ਧਨਖੜ ਹੋਰਾਂ ਦਾ ਪ੍ਰਧਾਨ ਮੰਤਰੀ ਦੇ ਇੰਨਾ ਨੇੜੇ ਹੋਣ ਦੇ ਬਾਵਜੂਦ ਚਲੇ ਜਾਣਾ, ਇਹ ਲੋਕਾਂ ਦੇ ਮਨਾਂ ਵਿੱਚ ਹੁਣ ਸਵਾਲ ਖੜੇ ਕਰਨ ਵਾਲੀ ਗੱਲ ਆ।
ਜੀ ਬਿਲਕੁਲ, ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਕਰ ਰਹੇ ਨੇ ਸਭ ਕੁਝ ਦੇ ਉੱਪਰ, ਪਰ ਮੈਨੂੰ ਲੱਗਦਾ ਕਿ ਸਮਾਂ ਰਹਿੰਦਿਆਂ ਸਾਰੀ ਸੱਚਾਈ ਵੀ ਜ਼ਰੂਰ ਸਾਹਮਣੇ ਆ ਜਾਊਗੀ ਕਿ ਆਖਰਕਾਰ ਕੀ ਕਾਰਨ ਰਹੇ ਨੇ, ਜਾਂ ਹੋ ਸਕਦਾ ਹੈ ਕਿ ਜਗਦੀਪ ਧਨਖੜ ਹੋਰੀਂ ਕਿਤੇ ਕਿਸੇ ਮੋੜ ਦੇ ਉੱਪਰ ਜਾ ਕੇ ਦਿਲ ਦੀ ਗੱਲ ਖੁੱਲ੍ਹ ਕੇ ਕਹਿ ਦੇਣ।
ਹਾਂ ਬਿਲਕੁਲ ਜੀ, ਵੈਸੇ ਨਾ ਇਹ ਵੀ ਪਤਾ ਲੱਗਾ ਜੀ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਵਿਰੋਧੀ ਪਾਰਟੀਆਂ ਜਿਹੜੀਆਂ, ਜਿਵੇਂ ਕੇਜਰੀਵਾਲ ਆ, ਜਿਹਦੇ ਵਿੱਚ ਮੱਲਿਕਾਰਜੁਨ ਖੜਗੇ ਨੇ, ਜਾਂ ਹੋਰ ਪਾਰਟੀਆਂ ਦੇ ਆਗੂ ਜਿਹੜੇ ਕਿ ਬੀਜੇਪੀ ਦੇ ਖਿਲਾਫ ਆ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ ਤੇ ਚਾਹ ਪਾਣੀ ਦੇ ਉੱਤੇ ਬੁਲਾ ਕੇ ਵੀ ਚਰਚਾ ਕਰਦੇ ਰਹੇ, ਸੰਜੇ ਸਿੰਘ ਨੂੰ ਬੁਲਾ ਕੇ ਚਰਚਾ ਕੀਤੀ ਆ। ਸੋ ਮੰਨਿਆ ਜਾ ਰਿਹਾ ਵੀ ਸ਼ਾਇਦ ਇਹਨਾਂ ਗੱਲਾਂ ਦੇ ਕਰਕੇ ਵੀ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹ ਉਕਤਾ ਗਏ ਵੀ ਭਾਈ ਦੇਖੋ ਬੰਦੇ ਤੁਸੀਂ ਸਾਡੇ ਆ ਤੇ ਬੁਲਾਈ ਤੁਸੀਂ ਹੋਰਾਂ ਨੂੰ ਜਾਂਦੇ ਆ। ਮੰਨਿਆ ਜਾ ਰਿਹਾ ਵੀ ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋਵੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਆਪਾਂ ਜੀ Punjab ਦੇ ਮੁੱਖ ਮੰਤਰੀ ਸਾਹਿਬ ਦੀ, ਭਗਵੰਤ ਮਾਨ ਹੋਰਾਂ ਦੀ। ਦਰਬਾਰ ਸਾਹਿਬ ਨੂੰ ਲੈ ਕੇ ਕਿੰਨੀਆਂ ਖਬਰਾਂ ਆਈਆਂ, ਇਹ ਖਬਰਾਂ ਆਈਆਂ ਕਿ ਉੱਥੇ ਧਮਕੀ ਦਿੱਤੀ ਜਾ ਰਹੀ ਹੈ, ਕਦੇ ਕੁਛ ਕਦੇ ਕੁਛ, ਤੇ ਹੁਣ ਜਾ ਕੇ ਮੁੱਖ ਮੰਤਰੀ ਸਾਹਿਬ ਦਰਬਾਰ ਸਾਹਿਬ ਪਹੁੰਚੇ ਨੇ ਜੀ।
ਹਾਂ ਬਿਲਕੁਲ ਜੀ, ਲੰਘੇ ਕੱਲ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਦਰਬਾਰ ਸਾਹਿਬ ਪਹੁੰਚ ਗਏ ਆ ਤੇ ਆਪਾਂ ਜਾਣਦੇ ਕਿ ਇੱਕ ਪ੍ਰਤਾਪ ਸਿੰਘ ਬਾਜਵਾ ਨੇ ਤੇ ਬਾਕੀਆਂ ਨੇ ਗੱਲ ਕਹੀ ਸੀ ਕਿ ਮੁੱਖ ਮੰਤਰੀ ਸਾਹਿਬ ਹੋਰ ਤਾਂ ਕਿਤੇ ਵੀ ਚਲੇ ਜਾਂਦੇ ਆ, ਪਰ ਇਹਨਾਂ ਦੇ ਕੋਲੇ 25, 30, 35 ਮਿੰਟ ਦਰਬਾਰ ਸਾਹਿਬ ਆਉਣ ਦੇ ਨਹੀਂ ਸੀਗੇ। ਚਲੋ ਕੱਲ ਉਹ ਦਰਬਾਰ ਸਾਹਿਬ ਪਹੁੰਚ ਗਏ, ਉਹਨਾਂ ਨੇ ਇੱਥੇ ਸੁਰੱਖਿਆ ਦੀ ਸਥਿਤੀ ਦਾ ਜਾਇਜ਼ਾ ਲਿਆ, ਇੱਥੇ ਉਹਨਾਂ ਨੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਮੁੱਖ ਮੰਤਰੀ ਨੇ ਗੱਲ ਕਹੀ ਹੈ ਵੀ IP address ਮਿਲ ਚੁੱਕੇ ਆ, ਜਿਹੜੇ ਜਿਹੜੇ ਥਾਵਾਂ ਤੋਂ ਧਮਕੀਆਂ ਆਈਆਂ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ, ਬਹੁਤ ਜਲਦ ਅਸੀਂ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਨ ਵਾਲੇ ਆ। ਉਹ ਕਹਿੰਦੇ ਜੀ ਹੋਰ ਮੈਂ ਕੁਝ ਨਹੀਂ ਦੱਸਣਾ, ਪਰ ਇੰਨੀ ਗੱਲ ਜ਼ਰੂਰ ਆ ਵੀ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਦੇ ਦਿਨ ਨੇੜੇ ਆ ਤੇ ਸਾਡੇ ਕੋਲੇ ਸਬੂਤ ਪਹੁੰਚ ਚੁੱਕੇ ਆ, ਕਹਿਣ ਦਾ ਭਾਵ ਇਹ ਆ। ਦੂਜੀ ਗੱਲ ਇਹ ਵੀ ਕਿ ਉਹਨਾਂ ਨੇ ਕਿਹਾ ਜੀ ਕਿ ਵਿਰੋਧੀ ਜੋ ਮਰਜ਼ੀ ਕਹੀ ਜਾਣ, ਪਰ ਇਹੋ ਜਿਹੇ ਨਾਜ਼ੁਕ ਮੁੱਦਿਆਂ ਦੇ ਉੱਤੇ ਉਹ ਕਹਿੰਦੇ ਜੀ ਇਸ ਤਰੀਕੇ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੀ ਇਸ ਮਸਲੇ ਦੇ ਉੱਤੇ ਵੀ ਆਪਾਂ ਕਿਸੇ ਨੂੰ ਕਿਸੇ ਨਾਲ ਕੁਝ ਕਹਿ ਰਹੇ। ਉਹਨਾਂ ਨੇ ਕਿਹਾ ਜੀ ਕਿ ਇਹ ਲੋਕ ਆ ਜਿਹੜੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ। ਸੋ ਇਹ ਜੀ ਕੱਲ੍ਹ ਚਲੋ ਉਹ ਦਰਬਾਰ ਸਾਹਿਬ ਜਾ ਆਏ ਆ। ਉਹਨਾਂ ਨੇ ਕਿਹਾ ਜੀ ਕਿ ਸੁਰੱਖਿਆ ਦੇ ਪ੍ਰਬੰਧਾਂ ਦਾ ਵੀ ਮੈਂ ਜਾਇਜ਼ਾ ਲੈ ਲਿਆ। ਸਿਵਲ ਵਰਦੀ ਦੇ ਵਿੱਚ ਉਹ ਕਹਿੰਦੇ ਜੀ ਥਾਂ ਥਾਂ ਦੇ ਉੱਤੇ ਪੁਲਿਸ ਮੁਲਾਜ਼ਮ ਇਸ ਵੇਲੇ ਤਾਇਨਾਤ ਆ ਤੇ ਕਿਸੇ ਨੂੰ ਵੀ ਇੱਕ ਪੈਸਾ ਡਰਨ ਦੀ ਲੋੜ ਨਹੀਂ। ਉਹ ਕਹਿੰਦੇ ਬਿਲਕੁਲ ਭੁੱਲ ਜਾਓ ਵੀ ਤੁਸੀਂ ਡਰਨਾ। ਉਹ ਕਹਿੰਦੇ ਜੀ ਸੰਗਤ ਜਿਵੇਂ ਆਉਂਦੀ ਸੀ ਆਉਂਦੀ ਰਵੇ ਤੇ ਸਭ ਕੁਝ ਉਵੇਂ ਦਾ ਉਵੇਂ ਚੱਲਣਾ ਚਾਹੀਦਾ ਤੇ ਲੋਕ ਆ ਵੀ ਰਹੇ ਜੀ। ਬਿਲਕੁਲ ਜੀ, ਸੰਗਤ ਆ ਜਿਹੜੀ ਉਹ ਇਸ ਮਾਮਲੇ ਦੇ ਵਿੱਚ ਕੋਈ ਡਰਨ ਵਾਲੀ ਗੱਲ ਹੈ ਵੀ ਨਹੀਂ। ਦੇਖੋ ਜਿਸ ਦਿਨ ਤੋਂ ਇਹ ਧਮਕੀਆਂ ਵਾਲੀਆਂ ਈਮੇਲ ਆਈਆਂ ਤੇ ਸੰਗਤ ਆ ਜਿਹੜੀ ਉਹ ਲੱਖਾਂ ਦੀ ਗਿਣਤੀ ਵਿੱਚ ਪਹਿਲਾਂ ਵਾਂਗੂ ਹੀ ਉੱਥੇ ਜਾਂਦੀ ਆ ਤੇ ਕੋਈ ਉੱਥੇ ਜਾਣ ਤੋਂ ਰੁਕਿਆ ਨੀ ਗਾ। ਸੋ ਵੇਰਵਾ ਇਹ ਹੈ ਜੀ ਕਿ ਭਾਈ ਇਸ ਵੇਲੇ ਦਰਬਾਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਾ ਆਏ ਆ ਤੇ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ 9 ਈਮੇਲ ਆਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਈਮੇਲ ਆ ਜਿਹੜੀ, ਉਹਦੇ ਉੱਤੇ 9 ਮੇਲ ਆਈਆਂ ਤੇ 9 ਦੇ ਵਿੱਚ ਹੀ ਧਮਕੀ ਦਿੱਤੀ ਗਈ ਵੀ ਦਰਬਾਰ ਸਾਹਿਬ ਨੂੰ ਉਡਾ ਦੇਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇਹਦਾ ਕੋਈ ਹੱਲ ਨਿਕਲਦਾ ਹੋਇਆ? ਕਿਉਂਕਿ ਲੋਕਾਂ ਨੂੰ ਤਾਂ ਇਹ ਆਸ ਸੀ ਕਿ ਫਟਾਫਟ ਇਹ ਮਸਲਾ ਹੱਲ ਹੋ ਜਾਊਗਾ, ਧਾਰਮਿਕ ਸਥਾਨ ਦੀ ਗੱਲ ਹੈ, ਪੁਲਿਸ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਕੋਈ ਨਾ ਕੋਈ ਕਾਰਵਾਈ ਕਰੂਗੀ, ਪਰ ਹਾਲੇ ਤੱਕ ਬੰਦੇ ਹੀ ਨਹੀਂ ਲੱਭੇ ਜੀ। ਇੱਕ ਬੰਦਾ ਫੜ ਲਿਆ, ਫਿਰ ਵੀ ਧਮਕੀਆਂ ਆਈ ਜਾ ਰਹੀਆਂ ਨੇ। ਕਿੱਥੇ ਜਾ ਕੇ ਇਹ ਸਾਰਾ ਕੁਝ ਰੁਕੂਗਾ?
ਦੇਖੋ, ਜਿਹੜਾ ਇੱਕ ਬੰਦਾ ਫੜਿਆ ਨਾ ਜੀ, ਉਹ ਵੀ ਇਹ ਗੱਲ ਕਨਫਰਮ ਥੋੜ੍ਹੀ ਹੈ ਜੀ ਕਿ ਇਸ ਮਸਲੇ ਵਾਲਾ ਹੀ ਆ। ਜਿਹੜਾ ਬੰਦਾ ਫੜਿਆ ਉਹਦਾ ਨਾਂ ਹੈਗਾ ਸ਼ੁਭਮ ਦੁਬੇ, ਇਹ ਹਰਿਆਣੇ ਵੱਲ ਦਾ। ਇਹਦੇ ਬਾਰੇ ਤਾਂ ਪਤਾ ਹੀ ਨਹੀਂ ਵੀ ਭਾਈ ਇਹ ਬੰਦਾ ਕੌਣ ਆ, ਕਿਉਂਕਿ ਦੇਖੋ ਇਸ ਬੰਦੇ ਦਾ ਕੋਈ ਹੱਥ ਹੈ, ਇਸ ਬੰਦੇ ਦਾ ਕੋਈ ਵਿੱਚ ਯੋਗਦਾਨ ਹੈ, ਇਹਦੇ ਬਾਰੇ ਕਿਸੇ ਨੂੰ ਕੋਈ ਵੇਰਵਾ ਨਹੀਂ ਮਿਲਿਆਗਾ। ਉਹਨੂੰ ਫੜ ਲਿਆ ਤੇ ਗੱਲ ਉੱਥੇ ਦੀ ਉੱਥੇ ਖੜੀ ਆ, ਉਸ ਤੋਂ ਬਾਅਦ ਤਾਂ ਕਦੇ ਕੋਈ ਗੱਲ ਸਾਹਮਣੇ ਆਈ ਹੀ ਨਹੀਂ। ਹੁਣ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਬੰਦੇ ਦੇ ਕੋਲੋਂ ਜਾਣਕਾਰੀਆਂ ਮਿਲੀਆਂ ਕੀ ਆ, ਜਾਂ ਇਹਨੂੰ ਇਕੱਲਾ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਸੀ ਜਾਂ ਇਹਦੇ ਵਿੱਚ ਕੁਝ ਹੋਰ ਇਹਦੇ ਨਾਲ ਦੇ ਬੰਦੇ ਫੜੇ ਗਏ ਆ, ਇਹਦੇ ਬਾਰੇ ਤਾਂ ਆਮ ਲੋਕਾਂ ਨੂੰ ਜਾਣਕਾਰੀ ਕੋਈ ਮਿਲੀ ਹੀ ਨਹੀਂ। ਸੋ ਜਿਹੜਾ ਸ਼ੁਭਮ ਦੁਬੇ ਫੜਿਆ ਸੀ, ਉਹਦੇ ਤੋਂ ਬਾਅਦ ਤਾਂ ਇਹ ਗੱਲ ਕਹੀ ਸੀ ਕਿ ਇਹ IT expert ਆ, ਇਹਦੇ ਕੁਝ ਹੋਰ ਸਾਥੀ ਵੀ ਹੋ ਸਕਦੇ ਆ, ਵੀ ਉਹ ਹਵਾ 'ਚ ਡਾਂਗ ਵਾਲੀ ਗੱਲ ਹੀ ਲੱਗਦੀ ਸੀਗੀ ਵੀ ਭਾਈ ਇਹਨੂੰ ਐਂ ਕਰ ਦੇਣਾ, ਇਹ ਫੜਿਆ ਗਿਆ, ਇਹ ਫਲਾਂ ਹੋ ਗਿਆ, ਢੀਂਗ ਹੋ ਗਿਆ। ਉਸ ਤੋਂ ਅੱਗੇ ਗੱਲ ਕਿੱਥੇ ਗਈ ਆ? ਸੋ ਮਤਲਬ ਇਹ ਨਹੀਂ ਕਿ ਇਹ ਮਸਲਾ ਉੱਥੇ ਦਾ ਉੱਥੇ ਹੀ ਆ। ਇਹਨਾਂ ਮਸਲਿਆਂ ਦਾ ਨਿਵਾਰਨ ਹੋਣਾ ਚਾਹੀਦਾ, ਇਹਨਾਂ ਮਸਲਿਆਂ ਦੀ ਮੁਕੰਮਲ ਜਾਣਕਾਰੀ ਲੋਕਾਂ ਦੇ ਮੂਹਰੇ ਆਉਣੀ ਚਾਹੀਦੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨਵੀਂ ਖਬਰ ਸਾਹਮਣੇ ਆ ਗਈ ਹੈ ਜੀ, ਕਹਿੰਦੇ ਕਿ ਜੇਲ੍ਹ ਦੇ ਵਿੱਚ ਨਸ਼ਾ ਕਰਨ ਦੇ ਦੋਸ਼ ਲੱਗੇ ਨੇ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਦੇ ਉੱਤੇ ਜੇਲ੍ਹ ਦੇ ਵਿੱਚ ਨਸ਼ਾ ਕਰਨ ਦੇ ਦੋਸ਼ ਲੱਗੇ ਆ ਤੇ ਪੁਲਿਸ ਦੇ ਵੱਲੋਂ ਜਿਹੜਾ ਚਲਾਨ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ, ਉਹਦੇ ਵਿੱਚ ਇਹ ਵੇਰਵਾ ਦਰਜ ਕੀਤਾ ਗਿਆ ਜੀ ਕਿ ਅੰਮ੍ਰਿਤਪਾਲ ਸਿੰਘ ਤਾਂ ਨਸ਼ੇ ਕਰਦਾ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਤਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਜ ਕੇ ਨਸ਼ੇ ਕਰਨ ਵਾਲਿਆਂ ਦੇ ਵਿੱਚ ਆ। ਉਹ ਜੇਲ੍ਹ ਦੇ ਵਿੱਚ ਬਹੁਤ ਨਸ਼ੇ ਕਰਦਾ ਰਿਹਾ। ਉਹ ਟਰੋਮਾਡੋਲ ਦੀਆਂ ਗੋਲੀਆਂ ਵੀ ਖਾਂਦਾ, ਉਹ ਅਫੀਮ ਵੀ ਖਾਂਦਾ, ਉਹ ਟੀਕਾ ਵੀ ਲਾ ਲੈਂਦਾ, ਉਹਦਾ ਆਚਰਣ ਵੀ ਚੰਗਾ ਨਹੀਂ ਆ। ਇਹ ਗੱਲਾਂ ਮੈਂ ਨਹੀਂ ਕਹਿੰਦਾ, ਇਹ ਉਹਦੇ ਨਾਲ ਦੇ ਸਾਥੀਆਂ ਦੇ ਬਿਆਨ ਲੈ ਕੇ ਤੇ ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ ਜਮ੍ਹਾਂ ਕਰਵਾਏ ਗਏ। ਸਾਥੀ ਕੌਣ ਆ? ਵਰਿੰਦਰ ਸਿੰਘ ਫੌਜੀ ਤੇ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ। ਇਹਨਾਂ ਦੋਵਾਂ ਦੇ ਪਤਾ ਲੱਗਾ ਜੀ ਕਿ ਬਿਆਨ ਆ ਜਿਹੜੇ ਉਹ ਦਰਜ ਕਰਵਾਏ ਗਏ ਆ ਤੇ ਚਲਾਨ ਪੇਸ਼ ਕੀਤਾ ਜਿਹੜਾ ਕਿ ਅਦਾਲਤ ਦੇ ਵਿੱਚ Punjab ਦੀ ਪੁਲਿਸ ਨੇ, ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਆ। ਹਾਲਾਂਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਆ ਜਾਂ ਅੰਮ੍ਰਿਤਪਾਲ ਸਿੰਘ ਦਾ ਵਕੀਲ ਆ ਇਮਾਨ ਸਿੰਘ ਖਾਰਾ, ਉਹਨੇ ਇਹ ਗੱਲ ਕਹੀ ਹੈ ਦੋ ਟੋਕੋ, ਕਹਿੰਦੇ ਜੀ ਦੇਖੋ ਇਹ ਤਾਂ ਬੇਲੋੜੀਆਂ ਗੱਲਾਂ, ਇਹਨਾਂ ਗੱਲਾਂ ਦੇ ਵਿੱਚ ਕੋਈ ਤੁਕ ਨਹੀਂ ਬਣਦੀਗੀ, ਕਿਉਂਕਿ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਅੰਮ੍ਰਿਤਪਾਲ ਦੀ ਟੀਮ ਨੇ, ਇਸ ਕਰਕੇ ਉਹਨੂੰ ਬਦਨਾਮ ਕਰਨ ਦੀਆਂ ਇਹ ਕੋਸ਼ਿਸ਼ਾਂ ਵੀ ਭਾਈ ਉਹ ਨਸ਼ੇ ਇੰਨਾ ਕਰਦਾ, ਉਹ ਫਲਾਣਾ ਕੁਝ ਕਰਦਾ, ਇਹ ਫਲਾਣਾ ਕੁਝ ਐਂ ਕਰਦਾ। ਉਹ ਕਹਿੰਦੇ ਵੀ ਇਹਨਾਂ ਗੱਲਾਂ ਦੇ ਵਿੱਚ ਕੋਈ ਸੱਚਾਈ ਨਹੀਂ ਆ, ਇਹਨਾਂ ਗੱਲਾਂ ਦੇ ਉੱਤੇ ਕਿਸੇ ਨੇ ਯਕੀਨ ਕਰਨਾ ਵੀ ਨਹੀਂ ਆ। ਉਹ ਕਹਿੰਦੇ ਵੀ ਇਹਦੇ ਬਾਰੇ ਕੋਈ ਸਬੂਤ ਦਿੱਤਾ ਜਾਵੇ। ਉਧਰ ਪਤਾ ਇਹ ਵੀ ਲੱਗਾ ਵੀ ਭਾਈ ਜਿਹੜੇ ਅੰਮ੍ਰਿਤਪਾਲ ਦੇ ਮਾਪੇ ਆ, ਉਹਨਾਂ ਨੇ ਕਿਹਾ ਜੀ ਕਿ ਇਹਨਾਂ ਗੱਲਾਂ ਦੀ ਬਦਨਾਮੀ ਤੋਂ ਅਸੀਂ ਡਰਦੇ ਨਹੀਂ ਗੇ। ਉਹ ਕਹਿੰਦੇ ਜੀ ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਵੀ ਤਰਨ ਤਾਰਨ ਦੇ ਵਿੱਚ ਮਾਹੌਲ ਕਿਵੇਂ ਬਣਦਾ, ਚੋਣ ਕਿਵੇਂ ਭਖਦੀ ਆ।
ਸੋ ਵੇਖਦੇ ਕੀ ਬਣਦਾ, ਪਰ ਮੈਂ ਇਸ ਗੱਲ ਤੇ ਹੈਰਾਨ ਜ਼ਰੂਰ ਹੋ ਗਿਆ ਵੀ ਜੇ ਮੰਨ ਲਓ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇੰਨੇ ਨਸ਼ੇ ਚੱਲਦੇ ਆ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਫੀਮ ਵੀ ਚੱਲਦੀ ਆ, ਟਰੋਮਾਡੋਲ ਦੀਆਂ ਗੋਲੀਆਂ ਵੀ ਚੱਲਦੀਆਂ, ਹੋਰ ਨਸ਼ੀਲੇ ਪਦਾਰਥ ਵੀ ਚੱਲਦੇ ਆ, ਤੇ ਫਿਰ ਉਹ ਜੇਲ੍ਹ ਕਾਹਦੀ ਹੋਈ? ਮੈਂ ਤਾਂ ਇਸ ਗੱਲ ਤੇ ਹੈਰਾਨ ਆ। ਫਿਰ ਤਾਂ ਆਪਾਂ ਇਹੀ ਮੰਨੀਏ ਵੀ ਅੰਮ੍ਰਿਤਪਾਲ ਬਾਹਰ ਹੀ ਬੈਠਾ, ਫਿਰ ਆਪਾਂ ਇਹ ਨਾ ਮੰਨੀਏ ਵੀ ਭਾਈ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੈ, ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਇੰਨੇ ਨਸ਼ੇ ਸ਼ਰੇਆਮ ਚੱਲਦੇ ਹੋਣ ਤੇ ਫਿਰ ਤਾਂ ਭਾਈ ਉਹਨੂੰ ਜੇਲ੍ਹ ਕਹਿਣਾ ਵੀ ਨਹੀਂ ਬਣਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਮਜੀਠੀਆ ਹੋਰਾਂ ਨੂੰ ਅਦਾਲਤ ਤੋਂ ਰਾਹਤ ਨਹੀਂ ਮਿਲੀ ਜੀ, ਅੱਗੇ ਵੱਧ ਗਿਆ ਕੰਮ।
ਬਿਲਕੁਲ ਜੀ ਬਿਲਕੁਲ, ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਅਦਾਲਤ ਤੋਂ ਰਾਹਤ ਮਿਲ ਨਹੀਂ ਰਹੀ ਤੇ ਜਿਹਦੇ ਕਰਕੇ ਲਗਾਤਾਰ ਅੱਗੇ ਤੋਂ ਅੱਗੇ ਤਰੀਕਾਂ ਪਈ ਜਾਂਦੀਆਂ ਤੇ ਹੁਣ ਵੀ ਵੇਰਵਾ ਇਹੋ ਜਿਹਾ ਸਾਹਮਣੇ ਆਇਆ। ਜਾਣਕਾਰੀ ਤਾਜ਼ਾ ਇਹ ਆਈ ਜੀ ਕਿ ਜਿਹੜਾ ਬੈਰਕ ਬਦਲਣ ਵਾਲਾ ਮਸਲਾ ਵੀ ਬਿਕਰਮ ਮਜੀਠੀਆ ਨੇ ਕਿਹਾ ਸੀ ਕਿ ਮੈਨੂੰ ਔਰੰਜ ਕੈਟਾਗਰੀ 'ਚ ਰੱਖਿਆ ਜਾਵੇ, ਮੈਂ ਸਾਬਕਾ ਮੰਤਰੀ ਹਾਂ, ਉਹਦੀ ਬੈਰਕ ਬਦਲਣ ਵਾਲੀ ਗੱਲ ਦੇ ਉੱਤੇ ਕੱਲ੍ਹ ਸੁਣਵਾਈ ਹੋਈ ਆ, ਪਰ ਇਹਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਜੀ। ਹੁਣ ਅਗਲੀ ਸੁਣਵਾਈ 25 ਤਰੀਕ ਤੇ ਪੈ ਗਈ ਆ, ਕਿਉਂਕਿ ਉਹਨੂੰ ਕੱਲ੍ਹ ਵੀ ਰਾਹਤ ਕੋਈ ਮਿਲੀ ਨਹੀਂ। ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਬਿਕਰਮ ਮਜੀਠੀਆ ਇਸ ਵੇਲੇ 3-4 ਐਪਲੀਕੇਸ਼ਨਾਂ ਪਾਉਣ ਕਰਕੇ ਚਰਚਾ ਦੇ ਵਿੱਚ ਹੈ। ਇੱਕ ਤਾਂ ਮੇਰੀ ਜ਼ਮਾਨਤ ਰੱਦ ਕੀਤੀ ਜਾਵੇ, ਜ਼ਮਾਨਤ ਦਿੱਤੀ ਜਾਵੇ ਤੇ ਗ੍ਰਿਫਤਾਰੀ ਹੈ ਜਿਹੜੀ ਉਹ ਮੇਰੀ ਰੱਦ ਕੀਤੀ ਜਾਵੇ। ਦੂਜੀ ਗੱਲ ਇਹ ਜੀ ਕਿ ਮੈਨੂੰ ਗ੍ਰਿਫਤਾਰ ਗਲਤ ਤਰੀਕੇ ਨਾਲ ਕੀਤਾ ਗਿਆ, ਇਹਦੇ ਲਈ ਵਿਜੀਲੈਂਸ ਤੇ ਕਾਰਵਾਈ ਹੋਵੇ। ਤੀਜੀ ਗੱਲ ਇਹ ਕਿ ਜਿਹੜੀ ਬੈਰਕ ਮੇਰੀ ਉਹ ਬਦਲੀ ਜਾਵੇ। ਸੋ ਇਸ ਤਰੀਕੇ ਦੇ ਵੇਰਵੇ ਹੈਗੇ ਆ, ਪਰ ਹਾਲੇ ਤੱਕ ਉਹਨੂੰ ਕਿਸੇ ਵੀ ਮਾਮਲੇ ਦੇ ਵਿੱਚ ਰਾਹਤ ਨਹੀਂ ਮਿਲੀ। ਕਿਸੇ ਵੀ ਮਸਲੇ ਦੇ ਵਿੱਚ ਇਹ ਨਹੀਂ ਕਿ ਭਾਈ ਹੁਣ ਇਹਦਾ ਖਹਿੜਾ ਛੁੱਟ ਗਿਆ, ਉਹ ਸਾਰੇ ਦੇ ਸਾਰੇ ਮਸਲੇ ਉਵੇਂ ਦੇ ਉਵੇਂ ਖੜੇ ਆ। ਕਦੇ ਕੋਈ 25 ਤਰੀਕ ਪੈ ਜਾਂਦੀ ਹੈ, ਕਦੇ ਕੋਈ ਹੋਰ ਤਰੀਕ ਪੈ ਜਾਂਦੀ ਹੈ, ਕਦੇ ਕੋਈ ਹੋਰ, ਕਦੇ ਕੋਈ ਹੋਰ, ਇਸ ਤਰੀਕੇ ਦੇ ਵੇਰਵੇ ਸਾਹਮਣੇ ਆਉਂਦੇ ਆ ਜੀ।
ਜੀ ਟਹਿਣਾ ਸਾਹਿਬ, ਇਹ ਲੈਂਡ ਪੂਲਿੰਗ ਵਾਲਾ ਕੀ ਮਾਮਲਾ ਹੈ ਜੀ? ਹੁਣ ਤਾਂ ਐਂ ਲੱਗਣ ਲੱਗ ਗਿਆ ਵੀ ਸ਼ਾਇਦ ਸਰਕਾਰ ਵੀ ਇਸ ਗੱਲ ਨੂੰ ਲੈ ਕੇ ਸਾਫ਼ ਨਹੀਂ ਹੈ, ਕਲੀਅਰ ਨਹੀਂ ਹੈ ਇਸ ਨੀਤੀ ਨੂੰ ਲੈ ਕੇ, ਤਾਂ ਹੀ ਹੁਣ ਇਹਦੇ 'ਚ ਸੋਧ ਵੀ ਹੋਣ ਲੱਗ ਗਈ ਹੈ ਜੀ।
ਦੇਖੋ ਜੀ, ਗੱਲ ਇਹ ਕਿ ਸਰਕਾਰ ਕਹਿੰਦੀ ਹੈ ਕਿ ਅਸੀਂ 164 ਪਿੰਡਾਂ ਦੀ 65,000 ਏਕੜ ਦੇ ਕਰੀਬ ਕਰੀਬ ਜ਼ਮੀਨ ਲੈ ਕੇ, ਲੋਕਾਂ ਦੀ ਜ਼ਮੀਨ ਲੈ ਕੇ, ਕਿਸਾਨਾਂ ਦੀ ਜ਼ਮੀਨ ਲੈ ਕੇ ਤੇ ਅਸੀਂ ਇਹਨੂੰ ਵਿਕਸਿਤ ਕਰਨਾ। ਕਿਸਾਨ ਇਹ ਗੱਲ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ, ਲੋਕ ਇਹ ਗੱਲ ਕਹਿੰਦੇ ਵੀ ਅਸੀਂ ਜ਼ਮੀਨ ਕਿਉਂ ਦੇਈਏ, ਸਾਨੂੰ ਕੋਈ ਜ਼ਰੂਰਤ ਨਹੀਂ ਆ, ਤੁਸੀਂ Punjab ਨੂੰ ਵਿਕਸਿਤ ਕਿਵੇਂ ਕਰਨਾ ਚਾਹੁੰਦੇ ਹੋ, ਤੁਹਾਡਾ ਮਾਡਲ ਕੀ ਆ? ਸਰਕਾਰ ਇਹ ਗੱਲ ਕਹਿੰਦੀ ਜੀ ਕਿ ਅਸੀਂ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਦੇਣਾ। ਸੋ ਇਸ ਮਾਮਲੇ ਤੇ ਰਾਜਨੀਤੀ ਚੱਲ ਪਈ ਆ। ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਆ ਜਿਹੜੇ, ਉਹ ਸਾਰੇ ਕਿਸਾਨ ਦੇ ਪੱਖ ਦੇ ਵਿੱਚ ਆ ਗਏ ਆ। ਤੇ ਹੁਣ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਪਰ ਲੰਘੇ ਕੱਲ ਸਰਕਾਰ ਨੇ ਕੁਝ ਕੁ ਸੋਧਾਂ ਕੀਤੀਆਂ ਇਹ ਲੈਂਡ ਪੂਲਿੰਗ ਨੀਤੀ ਦੇ ਵਿੱਚ। ਇਹਦੇ ਤਹਿਤ ਇਹ ਵੀ ਗੱਲ ਕਹੀ ਹੈ, ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਆਪਣੀ ਜ਼ਮੀਨ ਸਰਕਾਰ ਨੂੰ ਦੇਣੀ ਮੰਨ ਗਏ।
ਉਹ ਕਹਿੰਦੇ ਜੀ ਜ਼ਮੀਨ ਜਦੋਂ ਦੇਣੀ ਮੰਨ ਗਏ, ਪਰ ਜਿੰਨੀ ਦੇਰ ਤੱਕ ਤੁਹਾਡੀ ਜ਼ਮੀਨ ਦੇ ਉੱਤੇ ਵਿਕਾਸ ਕਾਰਜ ਸ਼ੁਰੂ ਨਹੀਂ ਹੁੰਦਾ, ਤੁਸੀਂ ਓਨੀ ਦੇਰ ਤੱਕ ਖੇਤੀਬਾੜੀ ਕਰੀ ਚੱਲੋ ਤੇ ਉਹ ਭਾਈ ਤੁਹਾਡੀ ਜ਼ਮੀਨ ਦਾ ਜਿਹੜਾ ਜੋ ਮੁਨਾਫਾ ਉਹ ਤੁਹਾਡਾ ਹੋਊਗਾ। ਫਿਰ ਉਹ ਕਹਿੰਦੇ ਵੀ ਜਦੋਂ ਵਿਕਾਸ ਕਾਰਜ ਸ਼ੁਰੂ ਹੋ ਗਏ, ਫਿਰ ਤੁਹਾਨੂੰ ਅਸੀਂ ਲੱਖ ਰੁਪਈਆ ਸਾਲ ਦਾ ਇੱਕ ਏਕੜ ਦਾ ਦੇਵਾਂਗੇ। ਵੀ ਭਾਈ ਤੁਸੀਂ ਕਹਿ ਲਓ ਜੀ ਪੇਸ਼ਗੀ ਜ਼ਮਾਨਤ ਕਹਿ ਲਓ, ਤੁਸੀਂ ਠੇਕਾ ਕਹਿ ਲਓ ਜ਼ਮੀਨ ਦਾ, ਵੀ ਇਹ ਨਹੀਂ ਵੀ ਭਾਈ ਤੁਹਾਨੂੰ ਅੱਜ ਤੋਂ ਘਾਟਾ ਪੈਣਾ ਸ਼ੁਰੂ ਹੋ ਗਿਆ। ਜਦੋਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਤੇ ਸਾਰਾ ਮਸਲਾ ਹੱਲ ਹੋ ਗਿਆ ਵੀ ਭਾਈ ਜ਼ਮੀਨ ਡਿਵੈਲਪ ਹੋ ਗਈ, ਉਸ ਤੋਂ ਬਾਅਦ ਤੁਹਾਨੂੰ 1 ਏਕੜ ਜ਼ਮੀਨ ਦੇ ਪਿੱਛੇ 1000 ਗਜ ਦਾ ਅਸੀਂ ਰਿਹਾਇਸ਼ੀ ਪਲਾਟ ਤੇ 200 ਗਜ ਦਾ ਤੁਹਾਨੂੰ ਕਮਰਸ਼ੀਅਲ ਪਲਾਟ ਦੇਵਾਂਗੇ। ਸਰਕਾਰ ਇਹ ਗੱਲ ਕਹਿੰਦੀ ਵੀ ਇਹ ਮੁਨਾਫੇਵੰਦ ਦਾ ਸੌਦਾ ਕਿਸਾਨ ਵਾਸਤੇ। ਕਿਸਾਨ ਇਹ ਗੱਲ ਕਹਿੰਦੇ ਵੀ ਜੇਕਰ ਤੁਸੀਂ Punjab ਨੂੰ ਡਿਵੈਲਪ ਕਰਨਾ, ਪਹਿਲਾਂ ਗਲੀਆਂ ਨਾਲੀਆਂ ਸੜਕਾਂ ਬਣਾ ਲਓ, ਬਾਅਦ ਦੇ ਵਿੱਚ ਹੋਰ ਡਿਵੈਲਪਮੈਂਟ ਕਰ ਲਿਓ। ਸੋ ਰੌਲਾ ਭਾਈ ਇਸ ਵੇਲੇ ਇਸ ਵਿਸ਼ੇ ਦੇ ਉੱਤੇ ਚੱਲਦਾ ਤੇ ਭਾਈ ਸਰਕਾਰਾਂ ਦੀ ਤੇ ਕਿਸਾਨਾਂ ਦੀ ਆਪਸ ਦੇ ਵਿੱਚ ਅੜੀ ਫਸੀ ਇੱਕ ਵਾਰ ਫੇਰ ਸਾਹਮਣੇ ਆ ਗਈ ਆ। ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਇਸ ਵੇਲੇ ਕਿਸਾਨ ਦੇ ਪੱਖ ਦੇ ਵਿੱਚ ਖੜ ਗਈਆਂ, ਸੱਤਾਧਾਰੀ ਧਿਰ ਹੈ ਜਿਹੜੀ ਉਹ ਇਸ ਵੇਲੇ ਖਲਨਾਇਕ ਬਣੀ ਜਾਂਦੀ ਹੈ, ਕਿਉਂਕਿ ਦੇਖੋ ਜਦੋਂ ਕਿਸਾਨ ਜ਼ਮੀਨ ਦੇਣੀ ਨਹੀਂ ਚਾਹੁੰਦਾ ਤੇ ਫਿਰ ਕਿਸਾਨ ਤੋਂ ਜ਼ਮੀਨ ਲਈ ਕਿਵੇਂ ਜਾ ਸਕਦੀ ਹੈ? ਮੁੱਖ ਮੰਤਰੀ ਸਾਹਿਬ ਆਪੇ ਗੱਲ ਕਹਿੰਦੇ ਵੀ ਅਸੀਂ ਜ਼ਮੀਨ ਕੋਈ ਧੱਕੇ ਨਾਲ ਨਹੀਂ ਲੈਣੀ, ਜ਼ਮੀਨ ਜੇ ਕਿਸਾਨ ਦੇਣੀ ਚਾਹੁੰਦਾ ਤਾਂ ਜੀ ਸਦਕੇ ਦੇ ਦੇਵੇ, ਜੇ ਨਹੀਂ ਦੇਣੀ ਚਾਹੁੰਦਾ ਜ਼ਮੀਨ ਇਹ ਉਹਦੀ ਭਾਈ ਆਪਣੀ ਮਰਜ਼ੀ ਆ, ਉਹ ਜਿਵੇਂ ਮਰਜ਼ੀ ਕਰ ਲਵੇ। ਸੋ ਰੌਲਾ ਇੱਥੇ ਖੜਾ ਵੀ ਭਾਈ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਇੱਕ ਹੋ ਗਈਆਂ ਤੇ ਉਹ ਸੰਯੁਕਤ ਕਿਸਾਨ ਮੋਰਚੇ ਨੇ ਵੀ ਗੱਲ ਕਹੀ ਹੈ ਕਿ ਅਸੀਂ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਟਰੈਕਟਰ ਮਾਰਚ ਕੱਢਣ ਲੱਗੇ ਹਾਂ ਜੀ।
ਜੀ ਟਹਿਣਾ ਸਾਹਿਬ, ਟਰੈਕਟਰਾਂ ਦੀ ਤੁਸੀਂ ਗੱਲ ਕੀਤੀ ਹੈ ਜੀ, ਟਰੈਕਟਰਾਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਰਿਪੋਰਟ ਜਿਹੜੀ ਉਹ ਸਾਹਮਣੇ ਆਈ ਹੈ। ਕਹਿੰਦੇ Punjab ਦੀ ਕਿਸਾਨੀ ਨੂੰ ਟਰੈਕਟਰਾਂ ਦਾ ਜਿਹੜਾ ਬੇਲੋੜਾ ਮੋਹ ਹੈ, ਬੇਲੋੜਾ ਜਿਹੜਾ ਚਾਅ ਹੈ, ਉਹਨੇ ਬਹੁਤ ਪੱਟਿਆ ਜੀ।
ਹਾਂ ਬਿਲਕੁਲ ਜੀ, ਦੇਖੋ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਟਰੈਕਟਰ ਆ ਜਿਹੜੇ ਉਹ ਕਿਸਾਨ ਦੀ ਜੀਵਨ ਰੇਖਾ, ਕਿਉਂਕਿ ਖੇਤੀਬਾੜੀ ਦੀ ਜੀਵਨ ਰੇਖਾ ਤਾਂ ਖਾਸ ਕਰਕੇ ਹੀ ਆ। ਉਹਦਾ ਕਾਰਨ ਇਹ ਜੀ ਕਿ ਅੱਜ ਦੇ ਦੌਰ ਦੇ ਵਿੱਚ ਬਲਦ ਟਰੈਕਟਰ ਹੀ ਆ। ਪਰ ਗੱਲ ਇਹ ਜੀ ਕਿ ਜੇ ਟਰੈਕਟਰ ਤੁਸੀਂ ਆਪਣੀ ਜ਼ਮੀਨ ਦੇ ਆਕਾਰ ਦੇ ਹਿਸਾਬ ਨਾਲ ਵੀ ਤੁਹਾਡੇ ਕੋਲ ਜ਼ਮੀਨ ਹੈ ਕਿੰਨੀ, ਉਸ ਹਿਸਾਬ ਨਾਲ ਲੈਂਦੇ ਆ ਤਾਂ ਬੜੀ ਚੰਗੀ ਗੱਲ ਆ, ਤੇ ਜੇ ਤੁਸੀਂ ਵੇਚਦੇ ਆ ਤੇ ਫਿਰ ਭਾਈ ਤੁਹਾਡੀ ਮਰਜ਼ੀ ਆ, ਪੈਸੇ ਤੁਹਾਡੇ ਆ, ਤੁਸੀਂ ਭਾਵੇਂ ਅੱਡੀਆਂ ਚੱਕ ਕੇ ਫਾਹਾ ਲਓ ਭਾਵੇਂ ਨਾ ਲਓ, ਕਿਸੇ ਤੋਂ ਕੋਈ ਤੁਹਾਨੂੰ ਰੋਕ ਥੋੜ੍ਹੀ ਸਕਦਾ। ਤਾਜ਼ਾ ਜਾਣਕਾਰੀ ਇਹ ਆਈ ਆ ਵੀ Punjab ਤੇ ਹਰਿਆਣਾ ਦੋ ਐਸੇ ਸੂਬੇ ਆ ਜਿਹੜੇ ਕਿ ਟਰੈਕਟਰ ਮੋਹ ਦੇ ਚੱਕਰ ਦੇ ਵਿੱਚ ਉਲਝੇ ਪਏ ਆ। ਪੂਰੇ Bharat ਦੇ ਵਿੱਚ ਜਿੰਨੇ ਟਰੈਕਟਰ ਹੈਗੇ, ਜਾਣੀ ਮੰਨ ਲਓ ਕਿਸੇ ਥਾਂ ਦੇ ਉੱਤੇ ਕਿਸੇ ਸੂਬੇ ਦੇ ਵਿੱਚ ਤੇ 11 ਹੈਕਟੇਅਰ ਜ਼ਮੀਨ ਪਿੱਛੇ ਇੱਕ ਟਰੈਕਟਰ ਆ, ਕਿਤੇ 13 ਹੈਕਟੇਅਰ ਜ਼ਮੀਨ ਪਿੱਛੇ, ਕਿਤੇ 16 ਹੈਕਟੇਅਰ ਜ਼ਮੀਨ ਪਿੱਛੇ। Punjab ਦੇ ਵਿੱਚ 5-6 ਹੈਕਟੇਅਰ ਜ਼ਮੀਨ ਪਿੱਛੇ ਇੱਕ ਟਰੈਕਟਰ ਆ, ਯਾਨੀ ਕਿ ਜਿੰਨੇ ਟਰੈਕਟਰ ਚਾਹੀਦੇ ਆ ਉਸ ਤੋਂ ਕਾਫੀ ਵੱਧ ਆ। ਇਸ ਵੇਲੇ ਲਗਭਗ 6.5 ਲੱਖ ਟਰੈਕਟਰ Punjab ਦੇ ਖੇਤਾਂ ਦੇ ਵਿੱਚ ਫਿਰਦੇ ਆ। ਵੀ ਕੀ ਇੰਨੇ ਟਰੈਕਟਰਾਂ ਦੀ ਜ਼ਰੂਰਤ ਹੈ? ਜੇ ਤਾਂ ਕਿਸੇ ਕੋਲ ਜ਼ਮੀਨ ਵੱਧ ਆ ਤਾਂ ਉਹ ਟਰੈਕਟਰ ਭਾਵੇਂ 5 ਰੱਖੇ, ਜੇ ਮੰਨ ਲਓ ਕਿਸੇ ਨੇ ਆਪਦੀ 100 ਏਕੜ ਜ਼ਮੀਨ ਵਾਹੁਣੀ ਆ ਤੇ ਭਾਈ ਟਰੈਕਟਰ ਭਾਵੇਂ 5 ਰੱਖੇ। ਜੇ ਮੰਨ ਲਓ ਕਿਸੇ ਕੋਲੇ ਏਕੜ 2 ਆ ਤੇ ਉਹਨੂੰ ਟਰੈਕਟਰ ਦੀ ਕੀ ਲੋੜ ਆ, ਉਹ ਤਾਂ ਕਿਰਾਏ ਤੇ ਵੀ ਵਾਹੀ ਕਰ ਸਕਦਾ ਵੀ ਭਾਈ ਮੈਂ ਕਿਰਾਏ ਤੇ ਲਿਆਂਦਾ ਟਰੈਕਟਰ ਤੇ ਉਹਦੇ ਪੈਸੇ ਬਚੇ ਰਹਿਣਗੇ। ਪਰ Punjab ਦੇ ਵਿੱਚ ਟਰੈਕਟਰਾਂ ਦੀ ਬੇਲੋੜੀ ਮੰਗ ਆ ਵੀ ਭਾਈ ਮੇਰੇ ਕੋਲ ਟਰੈਕਟਰ ਘਰੇ ਖੜਾ, ਪਰ ਸ਼ਰੀਕਾਂ ਦੇ ਚੱਕਰ ਦੇ ਵਿੱਚ ਇੱਕ ਹੋਰ ਲੈ ਲਿਆ। ਟਰੈਕਟਰ ਭਾਵੇਂ ਮੇਰੇ ਕੋਲ ਹੈਗਾ, ਪਰ ਆਪਾਂ ਇੱਕ ਹੋਰ ਲੈ ਕੇ ਤੇ ਸਪੀਕਰ ਸਪੂਕਰ ਲਵਾ ਲਈਏ ਤੇ ਫਿਰ ਉਹ 'ਤੇ ਬੂਫਰ ਵਾਫਰ ਜੇ ਲਵਾ ਕੇ ਗਾਣੇ ਗੂਣੇ ਜੇ ਡੀਜੇ ਸਿਸਟਮ ਲਵਾ ਲਈਏ ਉਹਦੇ ਉੱਤੇ, ਕੋਈ ਏਸੀ ਵਾਲਾ ਟਰੈਕਟਰ ਆ, ਕੋਈ ਕਿਵੇਂ ਆ, ਉਹ ਕਿਵੇਂ ਆ। ਵੀ ਇਹ ਇੱਕ ਰਿਪੋਰਟ ਸਾਹਮਣੇ ਆਈ ਹੈ ਵੀ Punjab ਦੀ ਕਿਸਾਨੀ ਨੂੰ ਮਾਂਜਣ ਦੇ ਵਿੱਚ ਹੋਰ ਵੀ ਚਲੋ ਵੱਖ-ਵੱਖ ਕਾਰਨ ਜ਼ਿੰਮੇਵਾਰ ਹੈਗੇ, ਪਰ ਇੱਕ ਆ ਜਿਹੜਾ ਬੇਲੋੜੀ ਆ ਫੁਕਰੀ ਵਾਲਾ ਜਿਹੜਾ ਕਲਚਰ ਆ ਵੀ ਆ ਟਰੈਕਟਰਾਂ ਵਾਲਾ, ਇਹ ਵੀ ਜ਼ਿੰਮੇਵਾਰ ਹੈਗਾ ਜੀ।
ਜੀ, ਤੇ ਟਹਿਣਾ ਸਾਹਿਬ, ਮੌਸਮ ਕਿਵੇਂ ਹੈ ਜੀ Punjab ਦਾ?
ਦੇਖੋ ਜੀ, ਜਦੋਂ ਇਸ ਵੇਲੇ ਖਬਰਾਂ ਸਾਂਝੀਆਂ ਕਰ ਰਹੇ ਆ Punjab ਦੀਆਂ ਜਾਂ ਦੇਸ਼ ਦੁਨੀਆ ਦੀਆਂ, ਤਾਂ ਉਸ ਵੇਲੇ Punjab ਦੇ ਵਿੱਚ ਬੱਦਲਵਾਈ ਆ। jalandhar ਦੇ ਵਿੱਚ ਇਸ ਵੇਲੇ ਪੂਰੀ ਬੱਦਲਵਾਈ ਆ, ਕਿਸੇ ਵੀ ਵੇਲੇ ਮੀਂਹ ਪੈ ਸਕਦਾ। ਮੌਸਮ ਵਿਭਾਗ ਨੇ ਅੰਦਾਜ਼ਾ ਇਹ ਪੇਸ਼ ਕੀਤਾ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਹੁਤ ਮੀਂਹ ਪੈਣਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।